ਜਦੋਂ ਕਿਸੇ ਦੀ ਨਿਗਾਹ ਘੱਟ ਹੋ ਜੇ ਨਾ, ਉਹ ਐਨਕ ਤੋਂ ਬਾਅਦ ਇਹ ਕਹਿੰਦਾ ਵੀ ਅਸੀਂ ਅੱਖ ਦੇ ਵਿੱਚ Lens ਪਾ ਲਈਏ, ਉਹਦੇ ਨਾਲ ਸਾਡੀ ਖੂਬਸੂਰਤੀ ਵੀ ਉਸੇ ਤਰ੍ਹਾਂ ਬਰਕਰਾਰ ਰਹੇਗੀ। ਪਰ ਜਿਹੜੀ ਇਹ Lens ਪਾਉਂਦੇ ਨੇ, ਅੱਖਾਂ ਨੂੰ ਖਰਾਬ ਕਰਦੇ ਨੇ ਜਾਂ ਨਹੀਂ?
ਤੁਸੀਂ Lenses ਦੀ ਟੇਕ ਕੇਅਰ ਕਿਵੇਂ ਕਰ ਰਹੇ ਹੋ? ਟੈਪ ਵਾਟਰ ਦੇ ਨਾਲ ਕਲੀਨ ਕਰਕੇ ਰੱਖ ਲੈਂਦੇ ਹੈਗੇ ਆ, ਦੁਬਾਰਾ ਸਵੇਰੇ ਉੱਠ ਕੇ ਪਾ ਲੈਂਦੇ ਆ। ਉਸ 'ਚ ਕੀ ਹੈਗਾ ਕਿ ਟੈਪ ਵਾਟਰ ਜਿਹੜਾ ਹੈਗਾ, ਉਸ 'ਚ ਬੈਕਟੀਰੀਆ, ਫੰਗਸ ਵਗੈਰਾ, ਮਾਈਕਰੋ ਆਰਗੇਨਿਜ਼ਮ ਬਥੇਰੇ ਹੁੰਦੇ ਨੇ। ਉਹਨਾਂ ਦੀ ਕਲੀਨਿੰਗ ਪ੍ਰੋਪਰ ਹੋਣਾ ਚਾਹੀਦੀ ਹੈ।
ਚੀਜ਼ ਇਹ ਵੀ ਕਲੀਅਰ ਕਰੋ, ਜਦੋਂ ਕਿਸੇ ਦੀ ਨਿਗਾਹ ਘੱਟ ਹੋ ਜੇ ਨਾ, ਉਹ ਐਨਕ ਤੋਂ ਬਾਅਦ ਇਹ ਕਹਿੰਦਾ ਵੀ ਅਸੀਂ ਅੱਖ ਦੇ ਵਿੱਚ Lens ਪਾ ਲਈਏ, ਉਹਦੇ ਨਾਲ ਸਾਡੀ ਖੂਬਸੂਰਤੀ ਵੀ ਉਸੇ ਤਰ੍ਹਾਂ ਬਰਕਰਾਰ ਰਹੇਗੀ। ਪਰ ਜਿਹੜੀ ਇਹ Lens ਪਾਉਂਦੇ ਨੇ, ਅੱਖਾਂ ਨੂੰ ਖਰਾਬ ਕਰਦੇ ਨੇ ਜਾਂ ਨਹੀਂ?
ਮੈਮ, ਉਹੀ ਅਗੇਨ ਗੱਲ ਆਂਦੀ ਹੈਗੀ ਹੈ ਕਿ ਤੁਸੀਂ Lenses ਦੀ ਟੇਕ ਕੇਅਰ ਕਿਵੇਂ ਕਰ ਰਹੇ ਹੋ, ਕਿਉਂਕਿ ਕੁਝ ਆਂਦੇ ਡਿਸਪੋਜ਼ੇਬਲ Lenses, ਉਹ ਅਸੀਂ ਰਾਤ ਨੂੰ ਉਤਾ ਸੌਣ ਤੋਂ ਪਹਿਲਾਂ ਉਤਾਰਨੇ ਪੈਂਦੇ ਆ।
ਜੀ।
ਉਹਨਾਂ ਦਾ ਜਿਹੜਾ ਸੋਲਿਊਸ਼ਨ ਆਂਦਾ Lenses ਦਾ, ਉਹਨਾਂ 'ਚ ਹੀ ਕਲੀਨ ਕਰਨਾ ਜ਼ਰੂਰੀ ਹੈ। ਹੁਣ ਲੋਕੀ ਕੀ ਕਰਦੇ ਹੈਗੇ ਆ, ਉਹ ਟੈਪ ਵਾਟਰ ਦੇ ਨਾਲ ਕਲੀਨ ਕਰਕੇ ਰੱਖ ਲੈਂਦੇ ਹੈਗੇ ਆ, ਦੁਬਾਰਾ ਸਵੇਰੇ ਉੱਠ ਕੇ ਪਾ ਲੈਂਦੇ ਆ। ਉਸ 'ਚ ਕੀ ਹੈਗਾ ਕਿ ਟੈਪ ਵਾਟਰ ਜਿਹੜਾ ਹੈਗਾ, ਉਸ 'ਚ ਬੈਕਟੀਰੀਆ, ਫੰਗਸ ਵਗੈਰਾ, ਮਾਈਕਰੋ ਆਰਗੇਨਿਜ਼ਮ ਬਥੇਰੇ ਹੁੰਦੇ ਨੇ ਤੇ ਉਹਦੇ ਨਾਲ ਅੱਖ ਦੇ ਅੰਦਰ ਇਨਫੈਕਸ਼ਨ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਇਸੇ ਲਈ ਜੇ Lenses ਯੂਜ਼ ਕਰ ਰਹੇ ਹੋ, ਧਿਆਨ ਰੱਖੋ, ਉਹਨਾਂ ਦੀ ਕਲੀਨਿੰਗ ਪ੍ਰੋਪਰ ਹੋਣਾ ਚਾਹੀਦੀ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਉਤਾਰਨੇ ਜ਼ਰੂਰੀ ਹੈਗੇ ਆ। ਉਹ ਸਵਿਮਿੰਗ ਨਹੀਂ ਕਰਨੀ Lenses ਪਾ ਕੇ। ਕਿਉਂ? ਕਿਉਂਕਿ ਸਵਿਮਿੰਗ ਕਰਨਗੇ ਕੰਟੈਕਟ Lenses ਪਾ ਕੇ ਤੇ ਅੱਖ ਦੇ ਅੰਦਰ ਇਨਫੈਕਸ਼ਨ ਹੋਣ ਦੇ ਚਾਂਸਸ ਹੋਰ ਵੱਧ ਜਾਂਦੇ ਆ ਐਂਡ ਉਹਦੇ ਨਾਲ ਪੁਤਲੀਆਂ ਤੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ, ਜਿਸ ਕਰਕੇ ਦਿੱਕਤਾਂ ਵੱਧ ਸਕਦੀਆਂ ਨੇ। ਤੇ ਜੇ ਕੰਟੈਕਟ Lens ਯੂਜ਼ ਕਰਨੇ ਆ, ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਮੰਨ ਲਓ ਕਿਸੇ ਬੰਦੇ ਦਾ ਆਪਰੇਸ਼ਨ ਕਰਵਾਉਣਾ ਚਾਹੁੰਦਾ ਉਹ, ਪਰ ਉਹਦਾ ਆਲਰੇਡੀ ਕਿਸੇ ਤ- ਕਾਰਨ ਕਰਕੇ ਐਕਸੀਡੈਂਟ ਹੋਇਆ, ਉਹਦੀ ਅੱਖ ਦੀ ਨਿਗਾਹ ਚਲੀ ਗਈ ਜਾਂ ਉਹਦੀ ਅੱਖ ਦੇ ਵਿੱਚ ਪਾਣੀ ਹੀ ਨਹੀਂ ਆਉਂਦਾ ਹੈਗਾ, ਕੀ ਲੇਜ਼ਰ ਦੇ ਨਾਲ ਆਪਰੇਟ ਕਰਨ ਤੋਂ ਬਾਅਦ ਉਹਦੀ ਅੱਖ ਦੀ ਰੋਸ਼ਨੀ ਵਾਪਸ ਆ ਜਾਏਗੀ?
ਨਹੀਂ, ਲੇਜ਼ਰ ਸਿਰਫ ਚਸ਼ਮਾ ਉਤਾਰਦਾ, ਅੱਖ 'ਚ ਨਿਗਾਹ ਨਹੀਂ ਪਾ ਕੇ ਦੇ ਸਕਦਾ। ਤਾਂ ਸਾਨੂੰ ਅੱਖ ਦੇ ਅੰਦਰ ਪੂਰੀ ਨਿਗਾਹ ਚਾਹੀਦੀ ਹੁੰਦੀ ਹੈ, ਤਾਂ ਹੀ ਅਸੀਂ ਲੇਜ਼ਰ ਕਰਦੇ ਹਾਂ। ਜਿਨ੍ਹਾਂ ਦੇ ਪਿੱਛੇ ਨਿਗਾਹ ਘੱਟ ਹੁੰਦੀ ਹੈ, ਅਸੀਂ ਉਹਨਾਂ ਦੇ ਲੇਜ਼ਰ ਨਹੀਂ ਕਰਦੇ।
ਚੀਜ਼ ਇਹ ਵੀ ਕਲੀਅਰ ਕਰੋ, ਜਦੋਂ ਕਿਸੇ ਦੀ ਨਿਗਾਹ ਘੱਟ ਹੋ ਜੇ ਨਾ, ਉਹ ਐਨਕ ਤੋਂ ਬਾਅਦ ਇਹ ਕਹਿੰਦਾ ਵੀ ਅਸੀਂ ਅੱਖ ਦੇ ਵਿੱਚ Lens ਪਾ ਲਈਏ, ਉਹਦੇ ਨਾਲ ਸਾਡੀ ਖੂਬਸੂਰਤੀ ਵੀ ਉਸੇ ਤਰ੍ਹਾਂ ਬਰਕਰਾਰ ਰਹੇਗੀ। ਪਰ ਜਿਹੜੀ ਇਹ Lens ਪਾਉਂਦੇ ਨੇ, ਅੱਖਾਂ ਨੂੰ ਖਰਾਬ ਕਰਦੇ ਨੇ ਜਾਂ ਨਹੀਂ?
ਮੈਮ, ਉਹੀ ਅਗੇਨ ਗੱਲ ਆਂਦੀ ਹੈਗੀ ਹੈ ਕਿ ਤੁਸੀਂ Lenses ਦੀ ਟੇਕ ਕੇਅਰ ਕਿਵੇਂ ਕਰ ਰਹੇ ਹੋ, ਕਿਉਂਕਿ ਕੁਝ ਆਂਦੇ ਡਿਸਪੋਜ਼ੇਬਲ Lenses, ਉਹ ਅਸੀਂ ਰਾਤ ਨੂੰ ਉਤਾ ਸੌਣ ਤੋਂ ਪਹਿਲਾਂ ਉਤਾਰਨੇ ਪੈਂਦੇ ਆ।
ਜੀ।
ਉਹਨਾਂ ਦਾ ਜਿਹੜਾ ਸੋਲਿਊਸ਼ਨ ਆਂਦਾ Lenses ਦਾ, ਉਹਨਾਂ 'ਚ ਹੀ ਕਲੀਨ ਕਰਨਾ ਜ਼ਰੂਰੀ ਹੈ। ਹੁਣ ਲੋਕੀ ਕੀ ਕਰਦੇ ਹੈਗੇ ਆ, ਉਹ ਟੈਪ ਵਾਟਰ ਦੇ ਨਾਲ ਕਲੀਨ ਕਰਕੇ ਰੱਖ ਲੈਂਦੇ ਹੈਗੇ ਆ, ਦੁਬਾਰਾ ਸਵੇਰੇ ਉੱਠ ਕੇ ਪਾ ਲੈਂਦੇ ਆ। ਉਸ 'ਚ ਕੀ ਹੈਗਾ ਕਿ ਟੈਪ ਵਾਟਰ ਜਿਹੜਾ ਹੈਗਾ, ਉਸ 'ਚ ਬੈਕਟੀਰੀਆ, ਫੰਗਸ ਵਗੈਰਾ, ਮਾਈਕਰੋ ਆਰਗੇਨਿਜ਼ਮ ਬਥੇਰੇ ਹੁੰਦੇ ਨੇ ਤੇ ਉਹਦੇ ਨਾਲ ਅੱਖ ਦੇ ਅੰਦਰ ਇਨਫੈਕਸ਼ਨ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਇਸੇ ਲਈ ਜੇ Lenses ਯੂਜ਼ ਕਰ ਰਹੇ ਹੋ, ਧਿਆਨ ਰੱਖੋ, ਉਹਨਾਂ ਦੀ ਕਲੀਨਿੰਗ ਪ੍ਰੋਪਰ ਹੋਣਾ ਚਾਹੀਦੀ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਉਤਾਰਨੇ ਜ਼ਰੂਰੀ ਹੈਗੇ ਆ। ਉਹ ਸਵਿਮਿੰਗ ਨਹੀਂ ਕਰਨੀ Lenses ਪਾ ਕੇ। ਕਿਉਂ? ਕਿਉਂਕਿ ਸਵਿਮਿੰਗ ਕਰਨਗੇ ਕੰਟੈਕਟ Lenses ਪਾ ਕੇ ਤੇ ਅੱਖ ਦੇ ਅੰਦਰ ਇਨਫੈਕਸ਼ਨ ਹੋਣ ਦੇ ਚਾਂਸਸ ਹੋਰ ਵੱਧ ਜਾਂਦੇ ਆ ਐਂਡ ਉਹਦੇ ਨਾਲ ਪੁਤਲੀਆਂ ਤੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ, ਜਿਸ ਕਰਕੇ ਦਿੱਕਤਾਂ ਵੱਧ ਸਕਦੀਆਂ ਨੇ। ਤੇ ਜੇ ਕੰਟੈਕਟ Lens ਯੂਜ਼ ਕਰਨੇ ਆ, ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਮੰਨ ਲਓ ਕਿਸੇ ਬੰਦੇ ਦਾ ਆਪਰੇਸ਼ਨ ਕਰਵਾਉਣਾ ਚਾਹੁੰਦਾ ਉਹ, ਪਰ ਉਹਦਾ ਆਲਰੇਡੀ ਕਿਸੇ ਤ- ਕਾਰਨ ਕਰਕੇ ਐਕਸੀਡੈਂਟ ਹੋਇਆ, ਉਹਦੀ ਅੱਖ ਦੀ ਨਿਗਾਹ ਚਲੀ ਗਈ ਜਾਂ ਉਹਦੀ ਅੱਖ ਦੇ ਵਿੱਚ ਪਾਣੀ ਹੀ ਨਹੀਂ ਆਉਂਦਾ ਹੈਗਾ, ਕੀ ਲੇਜ਼ਰ ਦੇ ਨਾਲ ਆਪਰੇਟ ਕਰਨ ਤੋਂ ਬਾਅਦ ਉਹਦੀ ਅੱਖ ਦੀ ਰੋਸ਼ਨੀ ਵਾਪਸ ਆ ਜਾਏਗੀ?
ਨਹੀਂ, ਲੇਜ਼ਰ ਸਿਰਫ ਚਸ਼ਮਾ ਉਤਾਰਦਾ ਹੈ, ਅੱਖ 'ਚ ਨਿਗਾਹ ਨਹੀਂ ਪਾ ਕੇ ਦੇ ਸਕਦਾ। ਤਾਂ ਸਾਨੂੰ ਅੱਖ ਦੇ ਅੰਦਰ ਪੂਰੀ ਨਿਗਾਹ ਚਾਹੀਦੀ ਹੁੰਦੀ ਹੈ, ਅ, ਤਾਂ ਹੀ ਅਸੀਂ ਲੇਜ਼ਰ ਕਰਦੇ ਹਾਂ। ਜਿਨ੍ਹਾਂ ਦੇ ਪਿੱਛੇ ਨਿਗਾਹ ਘੱਟ ਹੁੰਦੀ ਹੈ, ਅਸੀਂ ਉਹਨਾਂ ਦੇ ਲੇਜ਼ਰ ਨਹੀਂ ਕਰਦੇ।